ਸੋ Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਗੱਲ ਕਰੀਏ ਆਪਾਂ ਪੰਚਾਇਤੀ ਚੋਣਾਂ ਦੀ, ਲਗਭਗ ਫਾਰਮ ਭਰਨ ਤੋਂ ਲੈ ਕੇ ਚੋਣ ਨਿਸ਼ਾਨ ਮਿਲਣ ਤੱਕ ਦੀ ਜਿਹੜੀ ਪ੍ਰਕਿਰਿਆ ਲਗਭਗ ਪੂਰੀ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚ। ਇਸ ਵਕਤ ਅਸੀਂ ਮੌਜੂਦ ਹਾਂ ਜੀ ਪਿੰਡ Jarg, ਵਾਰਡ ਨੰਬਰ 9 ਦੇ ਉਮੀਦਵਾਰ ਆਪਣੇ ਦੀਪਤੀ ਬਾਵਾ ਜੀ। ਦੀਪਤੀ ਬਾਵਾ ਜੀ ਇਹ ਵਾਰਡ ਨੰਬਰ 9 ਚੋਂ ਇਹ ਪੰਚੀ ਦੀ ਚੋਣ ਆ ਜਿਹੜੀ ਉਹ ਲੜ ਰਹੇ ਨੇ, ਕਿਉਂਕਿ ਇਹਨਾਂ ਨੇ ਜੋ ਫਾਰਮ ਭਰੇ ਸੀਗੇ ਚੋਣ ਨਿਸ਼ਾਨ ਇਹਨਾਂ ਨੂੰ ਮਿਲ ਚੁੱਕਿਆ। ਚੋਣ ਨਿਸ਼ਾਨ ਬਾਰੇ ਅਤੇ ਵਾਰਡ ਨਾਲ ਸੰਬੰਧਿਤ ਇਹਨਾਂ ਦੇ ਕਿਹੜੇ ਕਿਹੜੇ ਕਾਰਜ ਰਹਿਣ ਵਾਲੇ ਨੇ, ਉਹ ਉਸ ਨਾਲ ਸੰਬੰਧਿਤ ਆਪਾਂ ਗੱਲਬਾਤ ਕਰਾਂਗੇ। ਪਿੰਡ Jarg ਤੋਂ ਪਹਿਲੇ ਉਮੀਦਵਾਰ ਨੇ ਜੋ ਕੈਮਰੇ ਦੇ ਸਾਹਮਣੇ ਆ ਰਹੇ ਨੇ, ਬਕਾਇਦਾ ਇਹਨਾਂ ਨੇ ਸਾਨੂੰ ਅੱਜ ਮੈਸੇਜ ਲਾਇਆ ਸੀ ਕਿ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਵਾਰਡ ਦੇ ਲੋਕਾਂ ਬਾਰੇ ਵੀ ਆਪਣੇ ਇਹ ਕੁਝ ਸੁਝਾਅ ਨੇ ਜਾਂ ਜੋ ਵੀ ਆਪਣੇ ਇਹਨਾਂ ਦੇ ਕੰਮ ਨੇ ਉਹ ਦੱਸਣਗੇ। ਸਭ ਤੋਂ ਪਹਿਲਾਂ ਤਾਂ ਜੀ ਆਪਣੇ ਦੀਪਤੀ ਬਾਬਾ ਜੀ, ਤੁਹਾਨੂੰ ਚੋਣ ਨਿਸ਼ਾਨ ਮਿਲਣ ਤੇ ਲੱਖ ਲੱਖ ਮੁਬਾਰਕਾਂ ਜੀ।
ਧੰਨਵਾਦ ਜੀ।
ਅੱਛਾ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜੀ ਤੁਸੀਂ ਆਪਣੇ ਵਾਰਡ ਨੰਬਰ 9 ਦੇ ਵਿੱਚੋਂ ਪੰਚੀ ਦੀ ਆਪਣੇ ਚੋਣ ਲੜ ਰਹੇ ਹੋ, ਅੱਜ ਤੁਹਾਨੂੰ ਚੋਣ ਨਿਸ਼ਾਨ ਮਿਲਿਆ, ਕੀ ਆ ਚੋਣ ਨਿਸ਼ਾਨ ਇਹ ਆਪਣੇ ਤੁਹਾਡੇ ਜਿਹੜਾ ਵਾਰਡ ਨੰਬਰ 9 ਆ ਉਹਨਾਂ ਦੇ ਜਿਹੜੇ ਵਸਨੀਕ ਉਹਨਾਂ ਨੂੰ ਦੱਸੋ ਜੀ।
ਅੱਜ ਸਾਨੂੰ ਚੋਣ ਨਿਸ਼ਾਨ ਟਰੱਕ ਮਿਲਿਆ।
ਠੀਕ ਹੈ ਜੀ।
ਵਾਰਡ ਨੰਬਰ 9 ਨੂੰ ਚੋਣ ਨਿਸ਼ਾਨ ਟਰੱਕ ਮਿਲਿਆ ਹੈ।
ਟਰੱਕ ਮਿਲ ਗਿਆ ਤੁਹਾਨੂੰ ਜਾਣਦੇ? ਹਾਂਜੀ, ਠੀਕ ਹੈ, ਠੀਕ ਹੈ, ਅੱਜ ਮਿਲਿਆ ਹੈ ਨਾ ਜੀ?
ਹਾਂਜੀ। ਹਾਂਜੀ, ਅੱਜ ਮਿਲਿਆ।
ਅੱਛਾ, ਗੱਲ ਕਰੀਏ ਆਪਣੇ ਦੀਪਤੀ ਜੀ ਵਾਰਡ ਨੰਬਰ 9 ਦੀ, ਇਹ ਤੁਸੀਂ ਪੰਚੀ ਦੇ ਉਮੀਦਵਾਰ ਹੋ, ਇਹ ਕਿਵੇਂ ਦੇਖਦੇ ਹੋ ਵਾਰਡ ਨੰਬਰ 9 ਨੂੰ ਤੁਸੀਂ, ਕਿਹੜੀ ਕੀ ਕੀ ਕਿਹੜੇ ਕਿਹੜੇ ਜਿਹੜੇ ਕੰਮ ਨੇ ਆਪਣੇ ਤੌਰ ਦੇ ਉੱਤੇ ਪ੍ਰਮੁੱਖ ਤੌਰ ਦੇ ਉੱਤੇ ਜਿਹੜੇ ਤੁਸੀਂ ਵਾਰਡ ਨੰਬਰ 9 ਦੇ ਲੋਕਾਂ ਨੂੰ ਜਾਂ ਲੋਕਾਂ ਦੇ ਲਈ ਜਿਹੜੇ ਕਰਨ ਜਾ ਰਹੇ ਕਰੋਗੇ, ਉਹਨੂੰ ਪਹਿਲ ਦਓਗੇ?
ਹਾਂਜੀ। ਸਭ ਤੋਂ ਪਹਿਲਾਂ ਤੇ ਅਸੀਂ ਜਿਹੜਾ ਪਿੰਡ ਦਾ ਟੋਭੇ ਦੇ ਟੋਭਾ ਨੂੰ ਸੁਧਾਰ ਕਰਨਾ ਚਾਹਾਂਗੇ।
ਹਾਂਜੀ ਹਾਂ। ਮੈਂ ਥੋੜਾ ਨੇੜੇ ਕਰ ਲਓ। ਹਾਂਜੀ ਹਾਂ।
ਫਿਰ ਜੋ ਕੂੜਾ ਹੈ ਆਲੇ ਦੁਆਲੇ, ਉਹਦੇ ਸੁਧਾਰ ਕਰਨਾ ਚਾਹਾਂਗੇ।
ਹਾਂਜੀ ਹਾਂ।
ਬਾਕੀ ਹੋਰ ਜੋ ਜੋ ਵਾਰਡ ਦੇ ਵਾਸੀ ਕਹਿਣਗੇ, ਉਹਨਾਂ ਦੇ ਜੋ ਕਹਿਣਗੇ ਉਹਨਾਂ ਦੇ ਮੁਤਾਬਿਕ ਆਪਾਂ ਚੱਲਾਂਗੇ।
ਹਾਂਜੀ ਹਾਂ, ਬਕਾਇਦਾ ਵੀ ਇਹ ਚੱਲਣਾ ਵੀ ਚਾਹੀਦਾ, ਕਿਉਂਕਿ ਜੋ ਵੀ ਜਾਣਦੀ ਤੁਹਾਨੂੰ ਲੋਕ ਹਾਂ ਹਾਂਜੀ
ਹਾਂਜੀ, ਉਹਨਾਂ ਦੇ ਨਾਲ ਹਾਂਜੀ ਹਾਂ ਕਹਿਣਗੇ, ਜੋ ਵੀ ਸਾਡੇ ਕੋਲ ਸਹਾਇਤਾ ਮੰਗਣਗੇ ਆਪਾਂ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ ਪੂਰੀ।
ਬਿਲਕੁਲ ਠੀਕ ਆ। ਬਾਕੀ ਕਈ ਵਾਰੀ ਜਿਸ ਤਰ੍ਹਾਂ ਇਹ ਕਈ ਵਾਰੀ ਜਿਹੜੇ ਆਪਣੇ ਲੋਕ ਨੇ ਪਿੰਡ ਦੇ, ਉਹਨਾਂ ਦੀ ਕਈ ਵਾਰੀ ਇਹ ਸ਼ਿਕਾਇਤ ਹੁੰਦੀ ਆ ਕਿ ਜੋ ਵੀ ਕਈ ਵਾਰੀ ਸਰਪੰਚ ਆ ਜਾਂ ਕੋਈ ਪੰਚ ਆ, ਕਈ ਵਾਰੀ ਉਹਨਾਂ ਨੂੰ ਕੋਈ ਕੰਮ ਕਾਰ ਹੁੰਦਾ ਤਾਂ ਉਹ ਕਈ ਵਾਰੀ ਮੌਜੂਦ ਨਹੀਂ ਰਹਿੰਦੇ ਜਾਂ ਉਹ ਫਿਰ ਲੋਕਾਂ ਨਾਲ ਰਾਬਤਾ ਜਿਹੜਾ ਉਹ ਨਹੀਂ ਕਈ ਵਾਰੀ ਕਰ ਸਕਦੇ।
ਜੀ।
ਇਹੋ ਜਿਹੀ ਤਾਂ ਨਹੀਂ ਕੋਈ ਪ੍ਰੋਬਲਮ ਆਊਗੀ ਕੋਈ ਆਪਣੇ ਲੋਕਾਂ ਨੂੰ, ਤੁਹਾਡੇ ਵਾਰਡ ਦਿਆਂ ਨੂੰ?
ਨਹੀਂ ਜੀ ਨਹੀਂ, ਐਵੇਂ ਦੀ ਤਾਂ ਕੋਈ ਪ੍ਰੋਬਲਮ ਨਹੀਂ ਆਏਗੀ। ਬਾਕੀ ਜਿੱਦਾਂ ਹੋਏਗਾ ਉੱਦਾਂ ਸਭ ਦੇ ਨਾਲ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਸਭ ਦੇ ਨਾਲ। ਹਾਂਜੀ ਹਾਂਜੀ ਹਾਂਜੀ। ਇਹ ਗਗਨ ਜੀ ਨੂੰ ਵੀ ਫੜਾ ਦਿਓ ਮੈਂ ਥੋੜਾ ਜਿਹਾ। ਅੱਛਾ ਗਗਨ ਜੀ, ਤੁਹਾਨੂੰ ਵੀ ਮਾਈਕ ਥੋੜਾ ਨੇੜੇ ਕਰ ਲਓ ਰੇ। ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਨੇ ਜੀ ਅੱਜ ਤੁਹਾਡਾ, ਕਿਉਂਕਿ ਜਿੰਨਾ ਚਿਰ ਪ੍ਰਕਿਰਿਆ ਇਹ ਪੂਰੀ ਹੈ ਨਾ ਹੋਵੇ ਨਾ, ਹਨਾ, ਜਿੰਨਾ ਚਿਰ ਆਪਾਂ ਨੂੰ ਚੋਣ ਨਿਸ਼ਾਨ ਨਾ ਮਿਲੇ ਓਨਾ ਚਿਰ ਆਪਾਂ ਪ੍ਰੋਪਰ ਕਹਿ ਨਹੀਂ ਸਕਦੇ। ਚਲੋ ਅੱਜ ਤੁਹਾਨੂੰ ਚੋਣ ਨਿਸ਼ਾਨ ਮਿਲ ਗਿਆ, ਲਗਭਗ ਹੁਣ ਕੋਈ ਚਿੰਤਾ ਦੀ ਗੱਲ ਤਾਂ ਹੈ ਨਹੀਂ, ਕੋਈ ਲਗਭਗ ਸਮੱਸਿਆਵਾਂ ਵੀ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਵਾਲੀ। ਤੁਹਾਨੂੰ ਮੁਬਾਰਕਾਂ ਨੇ।
ਹਾਂਜੀ ਮਾਸਟਰ ਜੀ, ਲਖਵਿੰਦਰ ਸਿੰਘ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ।
ਪਹਿਲਾਂ ਮੈਂ ਸਾਡੇ ਵਾਰਡ ਨੰਬਰ 9 ਦੇ ਜਿੰਨੇ ਵੀ ਵੋਟਰ ਨੇ, ਜਿੰਨੇ ਵੀ ਨਾਬਾਲਗ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਮੇਰੀ ਵਾਈਫ ਦੀਪਤੀ ਬਾਵਾ ਜੀ, ਸਾਡੇ ਵਾਰਡ ਨੰਬਰ 9 ਦੇ ਤਕਰੀਬਨ ਜਿੰਨੇ ਵੀ ਹੈਗੇ ਨੇ, ਸਾਰੇ ਹੀ ਵੋਟਰਾਂ ਨੇ ਸਾਨੂੰ ਆਪ ਉਰੇ ਆ ਕੇ, ਆਪਣੇ ਘਰੇ ਆ ਕੇ ਬਈ ਤੁਸੀਂ ਉਮੀਦਵਾਰ ਲਈ ਚੋਣ ਨਿਸ਼ਾਨ ਲਈ ਸਾਨੂੰ ਉਮੀਦਵਾਰ ਲਈ ਖੜ੍ਹਾ ਕੀਤਾ ਜੀ।
ਆਓ ਵੀ ਆ, ਠੀਕ ਹੈ, ਤੁਹਾਡੇ ਤੇ ਭਰੋਸਾ ਸੀਗਾ।
ਹਾਂ, ਭਰੋਸਾ ਸੀਗਾ। ਇਹਨਾਂ ਨੇ ਸਾਰਿਆਂ ਨੇ ਪਹਿਲਾਂ ਮੈਨੂੰ ਕਿਹਾ ਵੀ ਗਗਨਵੀਰ ਜੀ ਤੁਸੀਂ ਖੜ੍ਹੇ ਹੋਣਾ, ਪਰ ਸਰਕਾਰ ਵੱਲੋਂ ਇਹ ਜਿਹੜਾ ਆਪਣੇ 9 ਨੰਬਰ ਵਾਰਡ ਆ, ਇਹ ਲੇਡੀਜ਼ ਲਈ ਹੋਇਆ ਸੀਗਾ ਜੀ।
ਅੱਛਾ,
ਇਸ ਲਈ ਫਿਰ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਤੁਸੀਂ ਅੱਗੇ ਆਓ, ਕਿਉਂਕਿ ਆਪਾਂ ਨੇ ਲੋਕਾਂ ਦੀ ਸੇਵਾ ਕਰਨੀ ਆ।
ਠੀਕ ਹੈ, ਠੀਕ ਹੈ।
ਹੁਣ ਆਪਣੇ ਪਿੰਡ 'ਚ ਆਪਾਂ ਜਾਂ ਦੇਖੀਏ ਤਾਂ ਜੇ ਪਿੰਡੋਂ ਆਪਾਂ ਬਾਹਰੋਂ ਕੋਈ ਆਪਣੇ ਘਰੇ ਵੀ ਆਵੇ, ਪਿੰਡ 'ਚ ਆਵੇ, ਪਹਿਲਾਂ ਲੋਕਾਂ ਨੂੰ ਆਲੇ ਦੁਆਲੇ ਗੰਦਗੀ ਦਾ ਸਾਹਮਣਾ ਕਰਨਾ ਪੈਂਦਾ।
ਹੂੰ ਹੂੰ
ਜੇ ਆਪਾਂ ਉੱਪਰ ਜੀ ਵੀ ਘੁੰਮ ਜਾਈਏ ਤਾਂ ਮੂਹਰੇ ਆ ਟੋਭਾ ਆ ਜਾਂਦਾ ਜੀ।
ਹੂੰ।
ਦੇਖੋ ਕਿੰਨਾ ਉਹਦੇ ਵਿੱਚ ਗੰਦਗੀ ਪੈ ਰਹੀ ਆ। ਲੋਕ ਇੰਨੇ ਉਹ ਨੇ, ਉਹਨਾਂ ਨੂੰ ਕੂੜਾ ਸੁੱਟਣ ਲਈ ਜਗ੍ਹਾ ਨਹੀਂ ਮਿਲਦੀ, ਉਹ ਹਾਰ ਕੇ ਕੂੜਾ ਉਹ ਟੋਭੇ ਦੇ ਵਿੱਚ ਵੀ ਸਿੱਟ ਦਿੰਦੇ ਨੇ।
ਉਹ ਮੈਂ ਤੁਹਾਡੀ ਗੱਲ ਨੂੰ ਚਲੋ ਵਿੱਚੇ ਥੋੜਾ ਜਿਹਾ ਰੋਕਦਾ। ਇਹ ਜਿਸ ਤਰ੍ਹਾਂ ਸਾਨੂੰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ, ਇਹ ਮੈਂ ਕਈ ਵਾਰੀ ਪਹਿਲਾਂ ਵੀ ਇਹ ਮੁੱਦੇ ਨੂੰ ਉਠਾਇਆ ਸੀਗਾ ਕਿ ਜਿਹੜਾ ਕੂੜੇ ਦਾ ਪ੍ਰਬੰਧ, ਮੈਂ ਕਹਿੰਦਾ ਛੋਟੇ ਛੋਟੇ ਪਿੰਡਾਂ ਦੇ ਵਿੱਚ ਕੂੜੇ ਦਾ ਪ੍ਰਬੰਧ ਪੰਚਾਇਤਾਂ ਨੇ ਕੀਤਾ ਹੋਇਆ।
ਹਾਂਜੀ ਹਾਂਜੀ
ਇਹ ਕਿਵੇਂ ਦੇਖਦੇ ਹੋ ਇੱਕ ਕੂੜਾ ਜਿਹੜਾ ਜਾਣ ਦੀ ਕਹਿਣ ਦਾ ਮਤਲਬ ਵੱਡੀ ਪ੍ਰੋਬਲਮ ਆ ਕੋਈ, ਜਿਹੜੀਆਂ ਆਪਣੇ ਬਣੀਆਂ ਹੋਈਆਂ ਨੇ ਕਿ ਨਾ ਉਹ ਆਪਾਂ ਪਿੰਡਾਂ ਦੇ ਵਿੱਚ ਆਪਣਾ ਨੂੰ ਟੋਏ ਨਹੀਂ ਮਿਲੇ ਹੋਏ, ਜਿਵੇਂ ਆਪਾਂ ਕਹਿ ਦਈਏ ਆਪਣੇ ਭਰਾਵਾਂ ਨੂੰ, ਜ਼ਿਮੀਂਦਾਰ ਭਰਾਵਾਂ ਨੂੰ, ਇਹ ਉਹਦੇ ਵਿੱਚ ਮਜਬੂਰਨ ਹਨਾ ਲੋਕਾਂ ਨੂੰ ਉਹ ਆਪਣਾ ਜਿਹੜਾ ਘਰ ਦਾ ਜਿਹੜਾ ਰੋਜ਼ਾਨਾ ਕੂੜਾ ਉਹ ਸੁੱਟਣਾ ਪੈਂਦਾ ਹਨਾ ਲਿਫਾਫੇ ਦੇ ਵਿੱਚ ਜਾਂ ਕਿਸੇ ਹੋਰ ਦੇ ਵਿੱਚ।
ਹਾਂਜੀ ਹਾਂ ਹਾਂਜੀ ਹਾਂਜੀ।
ਪਰ ਐਡਾ ਵੱਡਾ ਮਸ਼ਹੂਰ ਪਿੰਡ ਹੋਵੇ ਹਨਾ, ਇਹ ਕਿਵੇਂ ਦੇਖਦੇ ਹੋ ਕਿ ਆਪਣੇ ਵਾਰਡ ਦੇ ਲਈ ਤਾਂ ਚਲੋ ਤੁਸੀਂ ਕਰਨਾ ਹੀ ਆ, ਵੀ ਪਿੰਡ ਦੇ ਲਈ ਵੀ ਤੁਸੀਂ ਸਾਰੇ ਜਿਹੜੇ ਪੰਚ ਜਿੱਤਣਗੇ ਜਾਂ ਸਰਪੰਚ ਜਿਹੜੇ ਜਿੱਤਣਗੇ, ਵੀ ਕੂੜੇ ਵਾਲੀ ਜਿਹੜੀ ਪ੍ਰੋਬਲਮ ਆ ਕਿਵੇਂ ਦੇਖਦੇ ਹੋ ਵੀ ਕੂੜੇ ਦਾ ਪ੍ਰਬੰਧ ਦਾ ਕਰੋਗੇ ਆਪਣੇ ਪਿੰਡ Jarg?
ਐਤਕੀ ਜੀ ਜਿਹੜੀ ਵੀ ਪੰਚਾਇਤ ਬਣੂਗੀ, ਜਿਹੜੇ ਵੀ ਸਰਪੰਚ ਸਾਹਿਬ ਬਣਨਗੇ, ਅਸੀਂ ਸਾਰੇ ਪੰਚ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਆਪਾਂ ਨਾ ਇੱਕ ਥੋੜ੍ਹੀ ਜਿਹੀ ਜਗ੍ਹਾ ਪੰਚਾਇਤ ਲਈ ਲੈ ਕੇ ਉਹ ਸਿਰਫ ਆਪਾਂ ਕੂੜਾ ਸਿੱਟਣ ਲਈ ਰੱਖੀਏ, ਕਿਉਂਕਿ ਬਿਲਕੁਲ ਲਿਜਾ ਸਕਦੇ ਆਪਾਂ, ਕਾਹਤੋਂ ਨਹੀਂ ਲਾਇਆ ਜਾ ਸਕਦਾ?
ਹੂੰ ਹਾਂ, ਨਹੀਂ ਉੱਥੇ ਪ੍ਰੋਜੈਕਟ ਵੀ ਲਿਜਾਇਆ ਸਕਦਾ ਕੂੜੇ ਦਾ। ਹਾਂਜੀ ਹਾਂ।
ਆਪਣਾ ਐਡਾ ਵੱਡਾ ਪਿੰਡ, ਐਡਾ ਵੱਡਾ ਨਗਰ ਆਪਣਾ, ਇਹ ਪਿੰਡ ਦੇ ਲੋਕ ਇੰਨੇ ਵਧੀਆ ਪੜ੍ਹੇ ਲਿਖੇ ਲੋਕ ਨੇ, ਬਹੁਤ ਸਹਿਯੋਗ ਦੇਣ।
ਸਹਿਯੋਗ ਦੇਣ ਵਾਲੇ ਨੇ।
ਹਰ ਤਕਰੀਬਨ ਇੱਕ ਦੋ ਘਰ ਛੱਡ ਕੇ ਆਪਣੇ ਪਿੰਡ 'ਚ ਸਾਰੇ ਘਰਾਂ ਦੇ ਵਿੱਚੋਂ NRI ਵੀਰ ਨੇ। ਜੇ ਉਹ ਹਰ ਇੱਕ ਘਰ ਦੇ ਦੋ ਤਿੰਨ ਬੰਦਿਆਂ 'ਚੋਂ ਪਿੰਡ ਘਰੋਂ ਛੱਡ ਕੇ NRI ਵੀਰ ਆਪਣੇ ਨਾਲ ਪਿੰਡ ਦੀ ਪੰਚਾਇਤ ਨਾਲ ਸੇਵਾ ਕਰਨ, ਤਾਂ ਆਪਣਾ ਪਿੰਡ 5 ਸਾਲਾਂ ਦੇ ਵਿੱਚ ਆਉਣ ਵਾਲੀ ਪੰਚਾਇਤ ਜਿਹੜੀ ਬਦਲਾਂਗੇ 5 ਸਾਲਾਂ ਬਾਅਦ, ਉਹ ਕੁਛ ਕਰ ਦੇਖਣ ਵੀ ਹਾਂ, ਆਹ ਪੰਚਾਇਤ ਨੇ ਕੋਈ ਕੰਮ ਕੀਤਾ ਸੀਗਾ।
ਕੀਤੇ ਨੇ, ਬਿਲਕੁਲ ਬਿਲਕੁਲ।
ਉਹਨਾਂ ਨੂੰ ਆਉਣ ਵਾਲੀ ਪੰਚਾਇਤ ਨੂੰ ਕੋਈ ਮੁੱਦਾ ਹੀ ਨਹੀਂ ਆਪਾਂ ਦੇਣਾ ਹੈਗਾ ਵੀ ਸੋਤੋਂ ਇਹ ਕੰਮ ਨਹੀਂ ਹੋਇਆ ਹੈ।
ਵੀ ਇਹ ਕੰਮ ਨਹੀਂ ਹੋਇਆ। ਤੁਹਾਡੀ ਕੋਸ਼ਿਸ਼ ਇਹ ਆ ਜਾਣੀ ਦੀ ਵੀ ਹਾਂ ਵੀ ਜਿਹੜਾ ਜਾਣੀ ਦੀ ਕਹਿਣ ਦਾ ਮਤਲਬ 5 ਸਾਲ ਤੋਂ ਬਾਅਦ ਜੇ ਆਪਣਾ ਜਿਹੜੀ ਵੀ ਕੋਈ ਨਵੀਂ ਪੰਚਾਇਤ ਆਊਗੀ, ਉਹ ਕੋਈ ਐਡਾ ਉਹ ਕਹਿ ਨਾ ਸਕੇ ਵੀ ਹਾਂ ਕੋਈ ਕੰਮ ਰਹਿ ਗਿਆ।
ਹਾਂਜੀ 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 ਬਈ ਹਾਂ, ਇਹ ਕੋਈ ਕੰਮ ਨਾ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਥੋੜਾ। ਅੱਛਾ, ਆਪਣੇ ਦੀਪਤੀ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਣੇ ਜਿਸ ਤਰ੍ਹਾਂ ਜਿਹੜੇ ਕੋਈ ਆਪਣੇ ਲੇਡੀਜ਼ ਦੇ ਨਾਲ ਸੰਬੰਧਿਤ ਹੈ ਨਾ, ਜਿਹੜੀਆਂ ਆਪਣੀਆਂ ਪੁਰਾਣੀਆਂ ਰੀਤੀ ਰਿਵਾਜ ਜਾਂ ਤਿਉਹਾਰ ਨੇ, ਉਹਨਾਂ ਨੂੰ ਕਿਵੇਂ ਤੁਸੀਂ ਕੋਈ ਪਿੰਡ ਦੇ ਵਿੱਚ ਹੈ ਨਾ, ਜਿਹੜੇ ਵੀ ਆਪਣੇ ਲੇਡੀਜ਼ ਦੇ ਨਾਲ ਸੰਬੰਧਿਤ, ਔਰਤਾਂ ਦੇ ਨਾਲ ਸੰਬੰਧਿਤ ਜਿਹੜੇ ਪੁਰਾਣੇ ਰੀਤੀ ਰਿਵਾਜ ਜਾਂ ਤਿਉਹਾਰ ਸੀਗੇ, ਕੁਛ ਮਨਾਏ ਜਾਂਦੇ ਸੀ, ਉਹ ਲੋਪ ਹੋ ਗਏ, ਕਿ ਤੁਸੀਂ ਕੋਈ ਉਪਰਾਲਾ ਕਰਕੇ ਉਹ ਔਰਤਾਂ ਨਾਲ, ਔਰਤਾਂ ਕਿਉਂਕਿ ਤੁਸੀਂ ਲੇਡੀਜ਼ ਹੋ ਹਨਾ, ਬਾਹਰ ਵੀ ਉਹ ਕੋਈ ਇਹੋ ਜਿਹੇ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਲਿਆਉਂਗੇ ਫਿਰ ਹੋਂਦ ਦੇ ਵਿੱਚ ਵੀ ਹਾਂ ਸਾਰੀਆਂ ਲੇਡੀਜ਼ ਵੀ ਹਨਾ, ਕਿਉਂਕਿ ਘਰ ਦੇ ਬਹੁਤ ਵੱਡੇ ਵੱਡੇ ਟੈਨਸ਼ਨਾਂ ਹੁੰਦੀਆਂ ਨੇ, ਪ੍ਰੋਬਲਮਸ ਹੁੰਦੀਆਂ ਨੇ, ਇੱਕ ਜਿਹੜੇ ਲੇਡੀਜ਼ ਦੇ ਤਿਉਹਾਰ ਨੇ ਉਹਨਾਂ ਨੂੰ ਕੋਈ ਹੈ ਹੋਊਗਾ ਤੁਹਾਡੇ ਲਈ ਪ੍ਰਫੁੱਲਤ ਕਰਨ ਦਾ?
ਹਾਂਜੀ। ਹਾਂਜੀ ਹਾਂ, ਜ਼ਰੂਰ ਹੋਏਗਾ। ਜਿਵੇਂ ਕਿ ਹੁਣ ਵੀ ਆਪਾਂ ਸ਼ੁਰੂ ਕੀਤਾ ਸੀ ਪਿਛਲੇ ਸਾਲ ਤੋਂ ਤੀਆਂ ਦਾ ਪ੍ਰੋਗਰਾਮ ਲੇਡੀਜ਼ ਵਾਸਤੇ ਸ਼ੁਰੂ ਕੀਤਾ ਸੀ।
ਹਾਂ ਹਾਂਜੀ। ਹੂੰ ਹੂੰ।
ਇਹ ਇਸ ਸਾਲ ਨਹੀਂ ਹੋ ਪਾਇਆ। ਚਲੋ ਅਗਲੇ ਸਾਲ ਤੋਂ ਆਪਾਂ ਜ਼ਰੂਰ ਰੱਖਾਂਗੇ, ਕਿਉਂਕਿ ਲੇਡੀਜ਼ ਦਾ ਥੋੜ੍ਹਾ ਬਦਲ ਜਾਂਦਾ ਹੈ, ਘਰ ਦਾ ਕੰਮ ਕਰ ਕਰਕੇ ਵਿਚਾਰੀਆਂ ਉਹ ਵੀ ਥੱਕ ਜਾਂਦੇ ਨੇ, ਕਿ ਉਹਨਾਂ ਨੂੰ ਵੀ ਥੋੜ੍ਹਾ ਫਰੀ ਮਾਈਂਡ ਹੋਣ ਦਾ ਮੌਕਾ ਮਿਲੇਗਾ।
ਹਾਂਜੀ ਹਾਂ, ਮਾਈਂਡ। ਹੂੰ।
ਆਪਾਂ ਜ਼ਰੂਰ ਲਿਆਵਾਂਗੇ ਅੱਗੇ ਇਹਨਾਂ ਨੂੰ, ਇਹ ਚੀਜ਼ਾਂ ਨੂੰ।
ਬਿਲਕੁਲ ਬਿਲਕੁਲ। ਬਾਕੀ ਤੁਸੀਂ ਆਪਣੇ ਜਿਸ ਤਰ੍ਹਾਂ ਦੇਖਿਆ ਇਹ ਪਿੰਡਾਂ ਦੇ ਵਿੱਚ ਜਿਹੜੀਆਂ ਕੁਝ ਹੋਰ ਵੀ ਛੋਟੀਆਂ ਛੋਟੀਆਂ ਪ੍ਰੋਬਲਮਸ ਆਉਂਦੀਆਂ ਨੇ, ਆਮ ਤੌਰ ਤੇ ਦੇਖਿਆ ਜਾਂਦਾ ਵਾਰਡ ਦੇ ਵਿੱਚ ਲੜਾਈ ਝਗੜੇ ਤਾਂ ਚਲੋ ਕੁਦਰਤੀ ਤੌਰ ਤੇ ਆਮ ਹੁੰਦੇ ਹੀ ਰਹਿੰਦੇ ਨੇ, ਇਹ ਉਹ ਉਹਨਾਂ ਨੂੰ ਕਿਸ ਤਰ੍ਹਾਂ ਦਾ ਤੁਹਾਡਾ ਮਾਈਂਡ ਹੋਊਗਾ ਆਮ ਤੌਰ ਤੇ?
ਹਾਂਜੀ।
ਚਲੋ ਹਾਂਜੀ ਬਾਬਾ ਜੀ, ਇਹ ਵੀ ਇਹਦੇ ਵਿੱਚ ਮਾਈਕ ਨੂੰ ਥੋੜਾ ਨੇੜੇ ਕਰੋ।
ਹਾਂਜੀ
ਇਹਦੇ ਵਿੱਚ ਆਪਾਂ ਅੱਗੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਛੋਟੇ ਛੋਟੇ ਹੁੰਦੇ ਸੀ ਜਾਂ ਅੱਗੇ ਇਹ ਮੱਤ ਹੁੰਦਾ ਸੀ ਪੰਚਾਇਤ ਦਾ ਕਿ ਆਪਾਂ ਪਿੰਡ ਦੇ ਲੜਾਈ ਝਗੜੇ ਨੂੰ ਹਨਾ ਚੌਂਕੀ ਜਾਂ ਥਾਣਿਆਂ 'ਚ ਨਹੀਂ ਲੈ ਕੇ ਜਾਣਾ, ਪਰ ਹੁਣ ਜਿਹੜਾ ਆਮ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਪੰਚ ਸਰਪੰਚ ਵੱਲੋਂ ਜੇਕਰ ਉਹਦੇ ਕੋਈ ਘਰੇ ਜਾਂਦਾ ਹਨਾ ਵੀ ਆਹ ਗੱਲ ਇੱਕਣ ਹੋ ਗਈ ਸਾਡੇ ਘਰ ਦੇ ਵਿੱਚ, ਉਹ ਉਹਨੂੰ ਸੁਲਝਾਉਣ ਦੀ ਬਜਾਏ ਕਿਤੇ ਨਾ ਕਿਤੇ ਕਹਿੰਦੇ ਵੀ ਚੌਂਕੀ 'ਚ ਵਗ ਜਾਓ ਜੀ, ਉੱਥੇ ਵਗ ਜਾਓ ਜੀ।
ਹਾਂ
ਕਿਸ ਤਰ੍ਹਾਂ ਦੇ ਇਸ ਦੇ ਪ੍ਰੋਜੈਕਟ ਨੂੰ ਵੀ ਆਪਾਂ ਜੇ ਆਪਾਂ ਘਰ ਜਿਹੜੇ ਪਿੰਡ ਦੇ ਮਸਲੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਪਿੰਡ ਦੇ ਵਿੱਚ ਹੀ ਸੁਲਝਾਏ ਜਾਣ ਜੀ?
ਹਾਂ ਮਾਸਟਰ ਜੀ, ਇਹ ਤੁਹਾਡਾ ਸਵਾਲ ਬਹੁਤ ਵਧੀਆ ਜੀ।
ਹੂੰ
ਇਹ ਕੋਈ ਵੀ ਆਹ ਤਕਰੀਬਨ ਹਰ ਘਰ ਦੇ ਵਿੱਚ ਲੜਾਈ ਦਾ ਤਕਰੀਬਨ ਹੋਈ ਹੋ ਜਾਂਦੀ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਕਿਵੇਂ ਨਾ ਕਿਵੇਂ ਪਰਿਵਾਰ 'ਚ ਹੋ ਜਾਂਦਾ, ਕੋਈ ਉਨੀ ਇੱਕੀ ਹੋ ਜਾਂਦੀ ਆ।
ਹਾਂ, ਕਿਵੇਂ ਨਾ ਕਿਵੇਂ ਚਲੋ ਪਰਿਵਾਰਕ ਹੁੰਦੀ ਹੈ ਛੋਟੀ ਮੋਟੀ। ਹਾਂ,
ਕਿਉਂ ਜਿੱਥੇ ਪਿਆਰ ਹੁੰਦਾ ਲੜਾਈ ਵੀ ਉੱਥੇ ਹੀ ਹੁੰਦੀ ਹੁੰਦੀ ਆ, ਕੋਈ ਬਹੁਤੀ ਵੱਡੀ ਗੱਲ ਨਹੀਂ।
ਉੱਥੇ ਹੁੰਦੀ ਹੈ ਗੱਲ। ਅੱਛਾ, ਗੱਲ ਕੋਈ ਹੁੰਦੀ ਹੈ ਨਹੀਂ, ਛੋਟੀ ਮੋਟੀ ਹੁੰਦੀ ਆ।
ਹਾਂ, ਛੋਟੀ ਮੋਟੀ ਗੱਲ ਹੁੰਦੀ ਆ, ਜੇ ਉਹਦੇ ਵਿੱਚ ਪੰਚਾਇਤ ਦੇ ਮੈਂਬਰ ਦੋਨਾਂ ਧਿਰਾਂ ਨੂੰ ਬਿਠਾ ਕੇ ਪਿਆਰ ਨਾਲ ਗੱਲਬਾਤ ਕਰਨ ਤਾਂ ਉਹ ਝਗੜਾ ਉੱਥੇ ਹੀ ਖਤਮ ਹੋ ਜਾਂਦਾ।
ਹਾਂ ਹਾਂ
ਜੇ ਆਪਾਂ ਉਹ ਝਗੜੇ ਨੂੰ ਵਾਧਾ ਵਧਾਈ ਜਾਈਏ, ਬਾਅਦ 'ਚ ਆਪਾਂ ਕਹੀਏ ਚੌਂਕੀ ਜਾਓ, ਵਕੀਲ ਕਰੋ, ਕੇਸ ਕਰੋ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ ਹਾਂ ਹਾਂਜੀ ਹਾਂ।
ਜਿਹੜਾ ਪੰਚ ਜਾਂ ਸਰਪੰਚ ਪਿੰਡ ਦਾ ਚੁਣਦੇ ਹਾਂ ਆਪਾਂ, ਉਹਦਾ ਇਹੀ ਸਭ ਤੋਂ ਪਹਿਲਾਂ ਇਹੀ ਕੰਮ ਆ ਬਈ ਆਪਣੇ ਪਿੰਡ ਵਿੱਚ ਕੋਈ ਵੀ ਝਗੜਾ ਹੁੰਦਾ ਆਪਾਂ ਉਹਨੂੰ ਮੌਕੇ 'ਤੇ ਹੀ ਨਿਬੇੜ ਦਈਏ।
ਹੂੰ ਹੂੰ ਹਾਂ, ਇਹ ਹੁੰਦਾ ਸੀ ਅੱਗੇ। ਇਹ ਉਹਨਾਂ ਦਾ ਪੁਰਾਣੇ ਜਿਹੜੇ ਲੋਕ ਹੁੰਦੇ ਸੀਗੇ ਨਾ, ਬਜ਼ੁਰਗ ਹੁੰਦੇ ਤੇ ਆਪਣੇ ਪੰਚਾਇਤ ਜਾਂ ਪੰਚਾਇਤ ਮੈਂਬਰ, ਉਹਨਾਂ ਦਾ ਇਹ ਹੁੰਦਾ ਸੀ ਕਿ ਅਸੀਂ ਆਪਣੇ ਪਿੰਡ ਦੇ ਝਗੜੇ ਨੂੰ ਬਾਹਰ ਨਹੀਂ ਲੈ ਕੇ ਜਾਣਾ।
ਹਾਂ ਹਾਂਜੀ, ਆਏ ਸੀ ਮਾਤਾ ਜੀ, ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਪੁਰਾਣੀ ਪੀੜ੍ਹੀ 'ਚ ਨਵੀਂ ਪੀੜ੍ਹੀ 'ਚ ਬਹੁਤ ਫਰਕ ਆ।
ਹਾਂ ਹਾਂ
ਜਿਹੜੀ ਨਵੀਂ ਪੀੜ੍ਹੀ ਆ, ਆਪਾਂ ਨੂੰ ਵੀ ਪਤਾ, ਉਹ ਕਹਿਣਾ ਨਹੀਂ ਮੰਨਦੀ ਹੈਗੀ।
ਹੂੰ
ਇਹ ਤਾਂ ਮੰਨਦੇ ਹੋ ਜੀ?
ਆਹੋ
ਘੂਰ ਜਾਣੀ ਕਿ ਹੁਣ ਪਹਿਲਾਂ ਜਿਹੜੇ ਬਜ਼ੁਰਗ ਸੀ ਉਹਨਾਂ ਦਾ ਆਖਰੀ ਘੂਰ ਲੋਕ ਸਾਰੇ ਮੰਨਦੇ ਸੀਗੇ, ਕੋਈ ਵੀ ਬਜ਼ੁਰਗਾਂ ਦੇ ਮੂਹਰੇ ਅੱਖ ਚੱਕ ਕੇ ਨਹੀਂ ਤੁਰਦਾ ਸੀਗਾ।
ਆਹੋ, ਇਹ ਤਾਂ ਹੈ ਗੱਲ। ਹੂੰ
ਜੋ ਵੀ ਹੋਣਾ ਸੀ ਆਪਣੇ ਘਰ ਦੇ ਜਿਹੜੇ ਇੱਕ ਬੰਦੇ ਨੇ ਕਹਿਤਾ ਇਹ ਕੰਮ ਕਰਨਾ ਤਾਂ ਉਹੀ ਹੁੰਦਾ ਸੀਗਾ।
ਆਹੋ
ਹੁਣ ਆਪਾਂ ਜੇ ਆਪਾਂ ਹਰ ਘਰ ਦੇ ਵਿੱਚ ਆਪੋ ਆਪਣੇ ਲੋਕ ਨੇ ਜੀ, ਉਹੀ ਤਾਂ ਹੈਗਾ ਜੀ।
ਆਹੋ, ਗੱਲ ਇਹ ਵੀ ਹੈ। ਇਹਨਾਂ ਨੂੰ ਦਿਓ ਜੀ। ਅੱਛਾ, ਆਪਣੇ ਦੀਪਤੀ ਜੀ, ਗੱਲ ਕਰੀਏ ਆਪਾਂ, ਕਈ ਵਾਰੀ ਆਪਣੀ ਜਿਹੜੀ ਪ੍ਰੋਬਲਮ ਆਉਂਦੀ ਹੈ ਕਿ ਨਾ, ਜਦੋਂ ਆਪਾਂ ਕੋਈ ਕਿਸੇ ਲੜਾਈ ਝਗੜੇ ਦਾ ਹਨਾ ਜਾਂ ਕੋਈ ਫੈਸਲਾ ਕਰਨਾ ਹੁੰਦਾ, ਇੱਕ ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਆ ਕਿ ਆਪਾਂ ਨੂੰ ਗਲਤ ਬੰਦੇ ਨੂੰ ਗਲਤ ਅਤੇ ਸਹੀ ਬੰਦੇ ਨੂੰ ਸਹੀ ਕਹਿਣਾ ਹੁੰਦਾ।
ਹਾਂਜੀ।
ਉੱਥੇ ਫਿਰ ਕਈ ਵਾਰੀ ਆਪਾਂ ਨੂੰ ਜਿਹਨੇ ਕਈ ਆਪਾਂ ਨੂੰ ਇਹ ਹੋ ਜਾਂਦਾ ਵੀ ਇਹਨੇ ਸਾਨੂੰ ਵੋਟ ਪਾਈ ਆ, ਇਹਨੇ ਸਾਡਾ ਸਹਿਯੋਗ ਦਿੱਤਾ, ਜਾਂ ਇਹ ਸਾਡੇ ਘਰਾਂ ਚੋਂ ਨੇ, ਜਾਂ ਉੱਥੇ ਫਿਰ ਆਪਾਂ ਤੁਹਾਡਾ ਕਿਵੇਂ ਹੋਊਗਾ ਵੀ ਗਲਤ ਨੂੰ ਗਲਤ ਫਿਰ ਕਹਿਣ ਦਾ ਤੁਹਾਡੇ 'ਚ ਸਾਹਸ ਹੋਊਗਾ ਵੀ ਹਾਂ ਵੀ ਜੇ ਕਿਸੇ ਦੀ ਗਲਤੀ ਹੈਗੀ ਆ ਤਾਂ ਉਹਨੂੰ ਕਹਿਣ ਦਾ ਤੁਸੀਂ ਰੱਖੋਗੇ ਵੀ ਸਾਹਸ ਵੀ ਹਾਂ ਭਾਈ ਆਹ ਕੰਮ ਦੇ ਵਿੱਚ ਤੇਰੀ ਗਲਤੀ ਆ ਤਾਂ ਤੁਸੀਂ ਗਲਤੀ ਆ, ਜਿਹੜਾ ਸਹੀ ਆ ਤਾਂ ਉਹਦੇ ਸਹੀ ਦੇ ਨਾਲ ਵੀ ਫਿਰ ਖੜੋਗੇ?
ਹਾਂਜੀ ਹਾਂ, ਜ਼ਰੂਰ, ਕਿ ਜਿਹਦੀ ਗਲਤੀ ਹੋਊਗੀ ਉਹਨੂੰ ਗਲਤੀ ਕਿਹਾ ਜਾਏਗਾ, ਕਿਉਂਕਿ ਗਲਤ ਗਲਤ ਹੀ ਹੁੰਦਾ ਹਮੇਸ਼ਾ, ਸਹੀ ਸਹੀ ਹੈ, ਚਾਹੇ ਜੋ ਵੀ ਹੈ, ਚਾਹੇ ਉਹ ਸਾਨੂੰ ਜਾਣਦਾ ਪਹਿਚਾਣਦਾ ਜਾਂ ਉਹਨੇ ਸਾਨੂੰ ਵੋਟ ਪਾਈ ਹੈ ਜਾਂ ਕਿਵੇਂ ਵੀ ਹੈ।
ਹੂੰ ਹਾਂ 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 ਹੂੰ
ਜੇ ਗਲਤ ਹੈ ਤਾਂ ਗਲਤ ਹੈ, ਜੇ ਸਹੀ ਹੈ ਤਾਂ ਸਹੀ ਕਵਾਂਗੇ ਉਹਨਾਂ ਨੂੰ।
ਹਾਂ, ਬਿਲਕੁਲ ਬਿਲਕੁਲ, ਬਾਬਾ ਜੀ ਨੂੰ ਫੜਾ ਦਿਓ। ਅੱਛਾ ਦੋਸਤੋ, ਜਿਸ ਤਰ੍ਹਾਂ ਗੱਲਬਾਤ ਆਪਾਂ ਕਰ ਰਹੇ ਹਾਂ ਆਪਣੇ ਦੀਪਤੀ ਬਾਵਾ ਜੀ ਨਾਲ ਵਾਰਡ ਨੰਬਰ 9 ਦੇ ਵਿੱਚੋਂ, ਇਹਨਾਂ ਨੇ ਦੱਸਿਆ ਕਿ ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ ਕਹਿਣਾ, ਕਿਉਂਕਿ ਜੇ ਆਪਾਂ ਗਲਤ ਨੂੰ ਗਲਤ ਇੱਕ ਗਿਰੀ ਕਹਿ ਦਾਂਗੇ, ਚਾਹੇ ਬੇਸ਼ੱਕ ਉਹ ਆਪਣੇ ਨਾਲ ਉਸ ਵਕਤ ਬੰਦਾ ਨਾਰਾਜ਼ ਹੋ ਜਾਵੇ, ਪਰ ਕੁਝ ਸਮੇਂ ਤੋਂ ਬਾਅਦ ਉਹਨੂੰ ਅਹਿਸਾਸ ਹੋ ਜਾਂਦਾ ਕਿ ਮੇਰੀ ਗਲਤੀ ਹੈਗੀ ਸੀ, ਉਸ ਟਾਈਮ ਮੈਨੂੰ ਇਹਨਾਂ ਨੇ ਗਲਤ ਕਿਹਾ, ਤਾਂ ਉਹਦਾ ਜਿਹੜਾ ਕਿਤੇ ਨਾ ਕਿਤੇ ਉਹਨੂੰ ਰਿਅਲਾਈਜ਼ ਹੋਊਗਾ। ਪਰ ਜੇਕਰ ਆਪਾਂ ਗਲਤ ਨੂੰ ਗਲਤ ਨਹੀਂ ਕਹਿੰਦੇ, ਗਲਤੀ ਉਹਨੂੰ ਨਹੀਂ ਕਹਿੰਦੇ, ਤਾਂ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਚਾਹੇ ਚਿਰ ਬਾਅਦ ਵੀ ਹੋਵੇ ਕਿ ਸਾਡੇ ਪੰਚ ਨੇ ਵੀ ਜਾਣਦੀ ਮੈਂ ਗਲਤ ਹੈਗਾ ਸੀ ਪਰ ਮੈਨੂੰ ਉਹਨੇ ਗਲਤ ਕਿਹਾ ਨਹੀਂ, ਤਾਂ ਉਹ ਜਾਣਦੀ ਕਿਤੇ ਨਾ ਕਿਤੇ ਉਹ ਵੀ ਫਿਰ ਹੀਣ ਭਾਵਨਾ ਦਾ ਸ਼ਿਕਾਰ ਹੁੰਦਾ ਵੀ ਹਾਂ ਵੀ ਇਹ ਉਹਨਾਂ ਬੰਦੇ ਨੇ ਇਹ ਸਹੀ ਫੈਸਲਾ ਨਹੀਂ ਕੀਤਾ। ਸੋ ਬਾਬਾ ਜੀ, ਆਪਾਂ ਚਲੋ ਲਾਸਟ ਦੇ ਵਿੱਚ ਤੁਸੀਂ ਆਪਣੇ ਜਿਹੜੇ ਵਾਰਡ ਦੇ ਜਿੰਨੇ ਵੀ ਵਸਨੀਕ ਨੇ, ਉਹਨਾਂ ਨੂੰ ਆਪਣੇ ਤੌਰ ਦੇ ਉੱਤੇ ਕੀ ਭਰੋਸਾ ਦਿਵਾਉਂਦੇ ਹੋ, ਕੀ ਅਪੀਲ ਕਰਦੇ ਹੋ, ਇਹ ਉਹਦੀ ਦਿਓ ਜਾਣਕਾਰੀ।
ਮੈਂ ਜੀ ਵਾਰਡ ਨੰਬਰ 9 ਦੇ ਵਸਨੀਕ ਨੇ ਜਿੰਨੇ ਵੀ ਨੇ, ਆਹ ਲਿਸਟ ਮੇਰੇ ਕੋਲ ਪਈ ਆ। ਇਹ ਲਿਸਟ ਨਾ ਜੀ ਪਿਛਲੀਆਂ ਵੋਟਾਂ ਦੀ ਆ।
ਅੱਛਾ।
2023-12 ਨੂੰ ਲਿਸਟ ਆਈ ਸੀਗੀ, ਉਹ ਤੋਂ ਬਾਅਦ ਆਪਣੀਆਂ ਵੋਟਾਂ ਵੀ ਪਈਆਂ ਨੇ ਉਹਦੇ ਵਿੱਚ, ਉਹ ਲਿਸਟ ਹਲੇ ਆਈ ਨਹੀਂ, ਹੁਣ ਆ ਜਾਣੀ ਉਹ।
ਠੀਕ ਹੈ।
ਇਹਦੇ ਵਿੱਚ 295 ਵੋਟ ਨੇ ਜੀ। ਮੈਂ ਉਹ 295 ਵੋਟਾਂ ਜਿਹੜੇ ਉਰੇ ਹੈਗੇ ਨੇ ਜਾਂ ਥੋੜ੍ਹੇ ਮੋਟੇ ਉਹਦੇ ਵਿੱਚ ਸਵਰਗਵਾਸ ਹੋ ਗਏ ਨੇ ਜੀ।
ਅੱਛਾ।
ਕੁਛ ਕੁ ਵਿੱਚ ਹੈਗੇ ਨੇ ਜੀ, ਠੀਕ ਆ, ਜਿਹੜੇ ਇਸ ਦੁਨੀਆ ਤੋਂ ਵਿਦਾ ਕਹਿ ਗਏ ਨੇ।
ਹੂੰ
ਅਸੀਂ ਸਾਰੇ ਵੋਟਾਂ ਨੂੰ ਬਈ ਇਹੀ ਕਹਿੰਦੇ ਹਾਂ ਵੀ ਤੁਸੀਂ ਸਾਡੇ 'ਤੇ ਭਰੋਸਾ ਰੱਖੋ, ਅਸੀਂ ਤੁਹਾਡੇ ਨਾਲ ਹਰ ਟਾਈਮ, ਜਦੋਂ ਮਰਜ਼ੀ ਆ ਕੇ, ਕਦੇ ਵੀ ਜਦੋਂ ਵੀ ਮਰਜ਼ੀ ਆ ਕੇ ਉਰੇ ਸਾਨੂੰ ਬੁਲਾ ਕੇ ਲੈ ਜਾਓ ਬਈ ਹਾਂ ਬਾਬਾ ਜੀ ਆਪਾਂ ਨੇ ਆਹ ਕੰਮ ਜਾਣਾ, ਅਸੀਂ ਤੁਹਾਡੇ ਨਾਲ ਆ।
ਹੂੰ ਹੂੰ ਹੂੰ। ਅੱਛਾ, ਇਹ ਕਈਆਂ ਦੀ ਜਦੋਂ ਕੋਈ ਪੰਚ ਖੜਦਾ, ਸਰਪੰਚ ਖੜਦਾ, ਉਹਦੀ ਇਹ ਧਾਰਨਾ ਹੁੰਦੀ ਆ ਹਨਾ ਵੀ ਗਾਹਾਂ ਵੀ ਮੈਂ ਖੜਨਾ, ਕੋਈ ਇਹੋ ਜਿਹਾ ਤਾਂ ਨਹੀਂ ਹੋਊ ਮਨ ਚ ਇਹ ਕੋਈ ਅੱਡੀ?
ਨਾ ਜੀ ਨਾ, ਬਿਲਕੁਲ। ਆਪਾਂ ਇੰਨੀ ਕੰਮ ਕਰਾਂਗੇ ਤਾਂ ਲੋਕ ਆਪ ਆ ਕੇ ਕਹਿਣੇ ਵੀ ਬਾਬਾ ਜੀ ਆਹ ਵਾਰਡ ਨੰਬਰ 9 ਹਮੇਸ਼ਾ ਲਈ ਤੁਹਾਡੇ ਨਾਂ ਹੀ ਕਰਤਾ, ਇੰਨਾ ਕੰਮ ਕਰਾਂਗੇ।
ਹੂੰ
ਇੰਨਾ ਮੈਂ ਯਕੀਨ ਦਿਵਾਉਣਾ ਵੀ ਹਾਂ ਮੇਰੇ ਵਾਰਡ ਦੇ ਵਾਸੀਓ, ਇਹ ਮਹੰਤ ਗਗਨ ਮਹੰਤ ਤੁਹਾਡੇ ਲਈ ਖੜ੍ਹਾ। ਕੋਈ ਵੀ ਕਿਤੇ ਵੀ ਗਲਤੀ ਹੋਵੇ ਆ ਕੇ ਕਹਿ ਦੇ ਬਾਬਾ ਜੀ ਤੁਹਾਡੇ ਕੋਲ ਇਹ ਗਲਤੀ ਹੋ ਗਈ, ਮੈਨੂੰ ਮੌਕਾ ਦੇਵੋ।
ਬਿਲਕੁਲ।
ਇੱਕ ਵਾਰੀ ਮੌਕਾ ਦਿੱਤਾ ਹੋਇਆ ਤੁਸੀਂ ਜ਼ਿੰਦਗੀ ਭਰ ਲਈ ਹਮੇਸ਼ਾ ਲਈ ਮੈਨੂੰ ਮੌਕਾ ਦੇਵੋਗੇ, ਇੰਨਾ ਮੈਂ ਯਕੀਨ ਕਰਦਾ ਬਈ ਜਿੰਨੇ ਵੀ ਕੰਮ ਹੋਣਗੇ ਪਹਿਲ ਦੇ ਆਧਾਰ 'ਤੇ ਮੇਰੇ ਵਾਰਡ ਨੰਬਰ 9 ਦੇ ਵਸਨੀਕ ਦੇ ਹੋਣਗੇ।
ਹਾਂਜੀ, ਆਪਣੀ ਤੁਹਾਡੀ ਜਿਹੜੇ ਵਾਈਫ ਨੇ ਦੀਪਤੀ ਨਾਲ, ਦੇ ਨਾਲ ਤੁਸੀਂ ਲੱਗ ਕੇ ਕਰੋਗੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ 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 ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਦੋਸਤੋ, ਗੱਲਬਾਤ ਆਪਾਂ ਕਰ ਰਹੇ ਸੀ ਵਾਰਡ ਨੰਬਰ 9 ਤੋਂ ਪੰਚ ਦੇ ਉਮੀਦਵਾਰ ਦੀਪਤੀ ਬਾਵਾ ਜੀ ਹੁਣਾਂ ਨਾਲ, ਕਿਉਂਕਿ ਪਹਿਲੇ ਇਹ ਕੋਈ ਉਮੀਦਵਾਰ ਨੇ ਜਿਨ੍ਹਾਂ ਨੇ ਸਾਹਸ ਕੀਤਾ ਕੈਮਰੇ ਤੇ ਆਉਣ ਦਾ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਮ ਤੌਰ ਦੇ ਉੱਤੇ ਜਿਹੜੇ ਉਮੀਦਵਾਰ ਨੇ ਉਹ ਬਹੁਤ ਡਰਦੇ ਨੇ ਕੈਮਰੇ ਤੇ ਆਉਣ ਦੀ, ਪਤਾ ਨਹੀਂ ਸਾਨੂੰ ਕੀ ਕਿਹਾ ਜਾਵੇ ਜਾਂ ਕੀ ਸਾਡੇ ਨਾਲ ਕੀ ਸਾਡੇ ਤੋਂ ਵਾਅਦਾ ਕੀਤਾ ਜਾਵੇ, ਅਸੀਂ ਉਹ ਪੂਰਾ ਨਾ ਕਰ ਸਕੀਏ। ਪਰ ਇਹਨਾਂ ਨੇ ਸਾਹਸ ਕੀਤਾ। ਇਹ Jarg ਦੇ ਪਹਿਲੇ ਉਮੀਦਵਾਰ ਨੇ ਜੀ ਜਿਹੜੇ ਕੈਮਰੇ ਦੇ ਸਾਹਮਣੇ ਆ ਕੇ ਜਿਨ੍ਹਾਂ ਨੇ ਗੱਲਬਾਤ ਕਰਨ ਦਾ ਇਹਨਾਂ ਨੇ ਸਾਹਸ ਕੀਤਾ, ਸਾਨੂੰ ਖੁਦ ਬੁਲਾਇਆ, ਅਸੀਂ ਨਹੀਂ ਆਏ, ਇਹਨਾਂ ਨੇ ਖੁਦ ਸਾਨੂੰ ਕੰਟੈਕਟ ਕੀਤਾ ਸਾਡੇ ਨਾਲ ਵੀ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਅਸੀਂ ਲੋਕਾਂ ਦੇ ਸਾਹਮਣੇ ਆਉਣਾ ਚਾਹੁੰਦੇ ਹਾਂ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ, ਇਹਨਾਂ ਦਾ ਸਾਹਸ ਦੀ ਵੀ ਅਸੀਂ ਸ਼ਲਾਘਾ ਕਰਦੇ ਹਾਂ। ਸੋ ਜਿਸ ਤਰ੍ਹਾਂ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਤੁਸੀਂ ਆਪਣੇ ਤੌਰ ਦੇ ਉੱਤੇ ਆਪਣੇ ਜਿਹੜਾ ਮਾਈਂਡ ਆ ਉਹਦੇ ਅਨੁਸਾਰ ਤੁਸੀਂ ਸੋਚ ਵਿਚਾਰ ਕਰਕੇ ਤੁਸੀਂ ਇਹਨਾਂ ਦਾ ਸਾਥ ਦੇ ਸਕਦੇ ਹੋ। ਬਾਕੀ ਹੋਰ ਵੀ ਅਸੀਂ ਉਮੀਦਵਾਰ ਜਿਹੜੇ ਵੀ ਪੰਚ ਸਰਪੰਚੀ ਦੇ ਉਮੀਦਵਾਰ ਜਿਹੜੇ ਵੀ ਖੜੇ ਨੇ, ਜੇਕਰ ਉਹ ਕਿਸੇ ਵੀ ਤਰ੍ਹਾਂ ਦੇ ਜਿਹੜੇ ਆਪਣੇ ਵਿਚਾਰ ਨੇ ਆਪਣੇ ਲੋਕਾਂ ਨਾਲ, ਆਪਣੇ ਵਾਰਡ ਦੇ ਲੋਕਾਂ ਨਾਲ ਜਾਂ ਪਿੰਡ ਦੇ ਲੋਕਾਂ ਨਾਲ, ਉਹਨਾਂ ਨਾਲ ਸਾਹਮਣੇ ਰੱਖਣਾ ਚਾਹੁੰਦੇ ਨੇ, ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੇ ਲਈ ਵੀ ਹਾਜ਼ਰ ਹਾਂ, ਸਾਰਿਆਂ ਲਈ ਹਾਜ਼ਰ ਹਾਂ। ਸੋ ਦਿਓ ਜੀ ਇਜਾਜ਼ਤ, ਅਸੀਂ ਤੁਹਾਨੂੰ ਪ੍ਰਮਾਤਮਾ ਅੱਗੇ ਅਸੀਂ ਤੁਹਾਡੀ ਅਰਦਾਸ ਕਰਦੇ ਹਾਂ ਕਿ ਤੁਸੀਂ ਸਫਲ ਹੋਵੋ ਅਤੇ ਪਿੰਡ ਦੇ ਲਈ ਕੁਛ ਨਾ ਕੁਛ ਆਪਣਾ ਵਧੀਆ ਕਰੋ।
ਸਤਿ ਸ਼੍ਰੀ ਅਕਾਲ।
ਸੋ ਦਿਓ ਜੀ ਇਜਾਜ਼ਤ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ, ਸ਼ੁਕਰੀਆ।
ਸਤਿ।